ਰਾਗਣੀਆਂ ਅਸਲ ਦੇ ਵਿੱਚ ਰਾਗਣੀਆਂ ਇਸਤਰੀਆਂ ਦੇ ਵਿੱਚੋਂ ਨਿਕਲੀਆਂ ਹੋਈਆਂ ਨੇ। ਆਦਮੀ ਨੇ ਰਾਗ ਨਹੀਂ ਕੱਢਿਆ। ਰਾਗਣੀਆਂ ਰਾਗ ਦੇ ਵਿੱਚ ਔਰਤਾਂ ਪ੍ਰਧਾਨ ਨੇ। ਇਹ ਬੁੱਧੀ ਦਾ ਵਿਸ਼ਾ ਹੈ, ਗਿਆਨ ਦਾ ਵਿਸ਼ਾ ਨਹੀਂ ਹੈ। ਗਿਆਨ ਤੋਂ ਗਾਹਾਂ। ਜਿਵੇਂ ਅਸੀਂ ਮੱਖਣ ਮੱਖਣ ਚਾਹੀਦਾ ਹੋਵੇ ਤਾਂ ਉਹਦੇ 'ਚ ਪਾਣੀ ਦੀ ਲੋੜ ਪੈਂਦੀ ਹੈ। ਪਾਣੀ ਦੀ ਲੋੜ ਪੈਂਦੀ ਹੈ ਤਾਂ ਮੱਖਣ ਸਾਡੇ ਇੱਥੇ ਹੀ ਆਉਂਦਾ। ਪ੍ਰਥਮੇ ਮਾਖਣ ਪਾਛੈ ਦੂਧ। ਸੱਚਖੰਡ ਤੋਂ ਤਾਂ ਮੱਖਣ ਆਇਆ ਸੀ ਇਹ। ਪ੍ਰਥਮੇ ਮਾਖਣ ਜੋ ਤਤ ਗਿਆਨ ਹੈ, ਮੱਖਣ ਹੈ, ਇਹ ਦੁੱਧ ਬਣਾਉਣ ਵਾਸਤੇ ਪਾਣੀ ਪਾਉਣਾ ਪਿਆ ਸਾਨੂੰ। ਗੁਰਬਾਣੀ ਦੁੱਧ ਹੈ, ਪਾਣੀ ਪਾਉਣਾ ਪਿਆ, ਇਹਨੂੰ ਫਿਰ ਬੁਲਾਉਣਾ ਰੜਕਣਾ ਪਿਆ, ਮੱਖਣ ਫਿਰ ਸਾਡੇ ਕੋਲ ਆ ਗਿਆ। ਇਹ ਤਰੀਕਾ ਹੈ ਕੋਈ ਚੀਜ਼ ਨੂੰ ਪ੍ਰਾਪਤ ਕਰਨ ਦਾ ਉਸੇ ਰੂਪ 'ਚ ਫੇਰ। ਇਹ ਵੀ ਜਿਹੜੀ ਟੋਡੀ ਹੈ,
ਪੂਪਾ ਹੂੰ ਟੋਡੀ
ਗੌੜੀ ਹੈ, ਰਾਗ ਨੇ, ਇਹ ਪਾਣੀ ਹੋਈ ਹੈ, ਹੋਰ ਕੁਝ ਨਹੀਂ ਹੈ। ਇਹਦੇ ਵਿੱਚ ਜੋ ਗਿਆਨ ਪਾਇਆ ਹੈ ਰਾਗਾਂ ਦੇ ਵਿੱਚ, ਉਹ ਮੱਖਣ ਪਾਇਆ ਹੋਇਆ।
ਰਾਗਾਂ ਦੇ ਵਿੱਚ,
ਜਾਂ ਐਉਂ ਕਹਿ ਲਓ ਵੀ ਜਿਹੜੇ ਰਾਗ ਨੇ ਬਹੁਤ ਕੌੜੀ ਦਵਾਈ ਹੁੰਦੀ ਹੈ, ਕੌੜੀ ਦਵਾਈ ਨਹੀਂ ਲੈਂਦਾ ਹਰੇਕ ਆਦਮੀ, ਸੱਚ ਕੌੜਾ ਨਾ। ਇਹ ਰਾਗਣੀਆਂ ਸੀਰਪ ਬਣਾਏ ਨੇ, ਸੀਰਪ ਮਿੱਠੇ, ਇਹਦੇ ਵਿੱਚੋਂ ਕੌੜੀ ਦਵਾਈ ਮਿਲਾ ਕੇ ਦੇ ਦਿੱਤੀ, ਪੀ ਲੈਂਦਾ ਹਰੇਕ, ਪਿੱਛੋਂ ਪਤਾ ਲੱਗਦਾ, ਪਤਾ ਤਾਂ ਪਿੱਛੋਂ ਲੱਗਣਾ। ਜੇ ਤਾਂ ਕਿਸੇ ਨੇ ਹਜਮ ਕਰ ਲਈ ਉਹ ਦਵਾਈ, ਫਿਰ ਤਾਂ ਉਹਨੂੰ ਪਤਾ ਲੱਗ ਜੂਗਾ ਵੀ ਇਹ ਅਸਲ 'ਚ ਦਿੱਤਾ ਕੀ ਸੀ। ਇਹ ਕੰਨ ਰਸ ਨਹੀਂ ਸੀ, ਇਹ ਨਾਮ ਰਸ ਸੀ। ਜਿਹਨੇ ਕੰਨ ਰਸ ਮੰਨ ਲਿਆ ਉਹਨੂੰ ਕੱਖ ਵੀ ਨਹੀਂ ਮਿਲਣਾ, ਜਿਹਨੇ ਨਾਮ ਰਸ ਮਿਲ ਲਿਆ ਉਹ ਤੇ ਅਸਰ ਹੋ ਜੂਗਾ। ਤਾਂ ਹੀ ਪੰਜਵੇਂ ਗੁਰੂ ਘਰ 'ਚ ਕੋਈ ਰਾਗ ਵਿਦਿਆ ਦਾ ਵਿਦਿਆਲਾ ਨਹੀਂ ਸੀ। ਵਿਵੇਕ ਬੁੱਧੀ 'ਚੋਂ ਰਾਗਣੀਆਂ ਆਪੇ ਆ ਜਾਂਦੀਆਂ, ਕਿਉਂਕਿ ਇਸਤਰੀ ਵਾਲੀ ਬੁੱਧੀ ਹੈ ਨਾ ਇਹ ਥੱਲੇ, ਇਹ ਬੁੱਧੀ ਵਿੱਚੇ ਪ੍ਰਗਟ ਹੋ ਜਾਂਦੀ ਹੈ। ਉਹ ਕਹਿੰਦੇ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਜਨਾਨੀਆਂ ਦੇ ਗੀਤ ਆਪਣੇ ਹੀ ਬਣਾਏ ਹੁੰਦੇ ਨੇ, ਕੌਣ ਬਣਾ ਕੇ ਦਿੰਦਾ ਉਹਨਾਂ ਨੂੰ? ਗੀਤ ਬਣਾਉਣ ਚ ਆਦਮੀਆਂ ਨਾਲੋਂ ਜ਼ਿਆਦਾ ਮਾਹਰ ਨੇ ਇਹ। ਰਾਗ ਗਾਉਣ ਚ ਇਸਤਰੀਆਂ ਦਾ ਗਲਾ ਵੀ ਰਾਗ ਵਾਸਤੇ ਹੀ ਬਣਿਆ ਹੋਇਆ ਉਹਨਾਂ ਦਾ। ਆਦਮੀ ਦਾ ਗਲਾ ਰਾਗ ਵਾਸਤੇ ਨਹੀਂ ਬਣਿਆ ਹੋਇਆ ਅਸਲ ਦੇ ਵਿੱਚ, ਉਹਨਾਂ ਦਾ ਹੀ ਗਲਾ ਰਾਗ ਵਾਸਤੇ ਬਣਿਆ ਹੋਇਆ, ਰਾਗਣੀਆਂ ਵਾਸਤੇ ਬਣਿਆ ਹੋਇਆ। ਇਹ ਉਹਨਾਂ ਦੇ ਹਿੱਸੇ 'ਚ ਆਉਂਦਾ, ਉਹਦੀ ਮਦਦ ਲਈ ਹੈ। ਯਾਨੀ ਇਹ ਜਿਹੜਾ ਕੌੜਾ ਸੱਚ ਹੈ, ਦੂਏ ਦੇ ਗਲੇ ਤੋਂ ਥੱਲੇ ਤਾਰਨ ਵਾਸਤੇ ਇਹ ਰਾਗ ਰਾਗਣੀਆਂ ਦੀ ਮਦਦ ਲਈ ਹੈ,
ਮਦਦ ਲਈ।
ਉਹਨਾਂ ਦੀ ਮਦਦ ਲਈ।
ਭੂਪਾਲੀ ਸਾਰੰਗ ਗੌਰੀ ਛੈ।
ਭੋਪਾਲੀ, ਭੋਪਾਲ ਦੇ ਲੋਕਾਂ ਨੂੰ ਭੋਪਾਲੀ ਚੰਗੀ ਲੱਗਦੀ ਹੈ।
ਸਾਰੰਗ ਗੌਰੀ ਛੈ
ਸਾਰੰਗ, ਗੌੜੀ ਅੱਡ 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 ਲੋਕ ਨੇ, ਅੱਡ ਅੱਡ ਤਰ੍ਹਾਂ ਦੇ ਹੋ।
ਛੈ।
ਭੋਪਾਲੀ ਵੀ ਤੂੰ ਹੀ ਹੈ, ਗੌੜੀ ਵੀ ਤੂੰ ਹੀ ਹੈ,
ਸਾਰੰਗ
ਸਾਰੰਗ ਵੀ ਤੂੰ ਹੀ ਹੈ। ਹਾਂ,
ਹਿੰਡੋਲੀ ਮੇਘ ਮਲਹਾਰੀ ਹੈ।
ਹਿੰਡੋਲੀ ਮੇਘ ਮਲਾਰੀ ਹੈ, ਸਾਰੀਆਂ ਤੈਨੂੰ ਵਿਦਿਆਵਾਂ ਆਉਂਦੀਆਂ ਨੇ।
ਜੈ ਜੈਵੰਤੀ ਗੌੜ ਮਲਹਾਰੀ ਛੈ। ਬੰਗਲੀਆ ਰਾਗ ਬਸੰਤੀ ਛੈ।
ਬੰਗਲੀਆ ਰਾਗ ਬਸੰਤੀ, ਸਾਰੀਆਂ ਰਾਗਣੀਆਂ ਆ ਗਈਆਂ, ਕਿਉਂਕਿ ਬ੍ਰਹਮ ਗਿਆਨ ਤਾਂ ਸਾਰਿਆਂ ਨੂੰ ਦੇਣਾ, ਇੱਕੋ ਹੀ ਦੇਣਾ ਨਾ, ਦਵਾਈ ਤਾਂ ਇੱਕੋ ਦੇਣੀ ਹੈ ਨਾ। ਸਿਰਫ ਜਿਹੋ ਜਿਹਾ ਮਰਜ਼ੀ ਕੋਈ ਕਿਸੇ ਨੂੰ ਪਸੰਦ ਹੈ।
ਗੌੜ ਰਾਗ 'ਚ ਵੀ ਉਹੀ ਗੱਲ ਦੇਣੀ ਹੈ।
ਹਾਂ, ਉਸ ਵੀ ਉਹੀ ਦੇਣੀ ਹੈ।
ਬੈਰਾਗੀ ਸੋਭਾਵੰਤੀ ਹੈ।
ਜਿਹੜੇ ਹੁਣ ਲੋਕ ਰਾਗ ਰਾਗਮਾਲਾ ਦੇ ਖਿਲਾਫ ਨੇ, ਉਹਨਾਂ ਨੂੰ ਇਹਦੀ ਸਮਝ ਵੀ ਰਾਗਮਾਲਾ ਬ੍ਰਹਮ ਗਿਆਨ ਦਾ ਹਿੱਸਾ ਹੈ। ਆ ਇੱਥੇ ਆ ਕੇ ਕਿਉਂ ਰਾਗਮਾਲਾ ਫਸਾਤੀ? ਦੱਤਾਤਰੇਯ ਦੇ ਵਿੱਚ ਆ ਕੇ ਅਵਤਾਰ ਦੱਤਾਤਰੇਯ ਚੱਲਦਾ ਹੈ, ਫਸਾਤੀ ਰਾਗਮਾਲਾ ਲਿਆ ਕੇ ਵਿੱਚ, ਔਰ ਬ੍ਰਹਮ ਗਿਆਨ ਦਾ ਚੈਪਟਰ ਚੱਲਦਾ ਹੈ। ਬ੍ਰਹਮ ਗਿਆਨ ਨਹੀਂ ਮਤਲਬ ਹੈ ਇੰਜੈਕਟ ਕੀਤਾ ਜਾ ਸਕਦਾ।
ਬਗੈਰ ਰਾਗ ਤੋਂ।
ਭਾਈ ਇੰਜੈਕਸ਼ਨ ਚਾਹੀਦਾ, ਇੰਜੈਕਸ਼ਨ ਲਾਉਣਾ ਤੁਸੀਂ ਕਿਸੇ ਦੇ, ਇੰਜੈਕਸ਼ਨ ਤਾਂ ਬਣਾ ਲਿਆ, ਦਵਾਈ ਤਾਂ ਬਣਾ ਲਈ, ਉਹ ਸੂਈ ਤਾਂ ਚਾਹੀਦੀ ਹੈ ਨਾ, ਸੂਈ ਵੀ ਚਾਹੀਦੀ ਹੈ, ਸਿਰਿੰਜ ਵੀ ਚਾਹੀਦੀ ਹੈ, ਇੰਜੈਕਟ ਤਾਂ ਹੀ ਕਰੋਗੇ। ਇਹ ਸੂਈ ਔਰ ਉਹ ਹੈ ਸਿਰਿੰਜ, ਰਾਗ ਓਨਾ ਹੀ ਪਾਰਟ ਹੈ ਇਹਦਾ, ਅਧੂਰਾ ਸਭ ਕੁਝ ਇਹਦੇ ਬਿਨਾਂ।
ਸਿਰਿੰਜ ਰਾਗ ਰਾਗ।